ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਪਿੰਡ ਛੀਨੀਵਾਲ ਕਲਾਂ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ ਹੈ। ਛੀਨੀਵਾਲ ਕਲਾਂ ਤੋਂ ਕਲਾਲਾਂ ਪਿੰਡ ਵਾਲੀ ਸੜਕ ਦੇ ਉੱਤੇ ਇੱਕ ਡੇਅਰੀ ਫਾਰਮ ਹੈ, ਜਿੱਥੇ ਬਾਈ ਵਪਾਰ ਦਾ ਕੰਮ ਕਰਦਾ। ਪਿਛਲੇ ਕੁਝ ਸਮੇਂ ਤੋਂ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਸੀ, ਵਿੱਚੋਂ ਕੁਝ ਟਾਈਮ ਜਿਹੜਾ ਉਹ ਕੰਮ ਘਟਾਇਆ ਸੀਗਾ। ਹੁਣ ਫੇਰ ਪਸ਼ੂ ਆਉਣੇ ਸ਼ੁਰੂ ਹੋਏ ਆ ਬਾਈ ਕੋਲ ਵਪਾਰ ਦੇ ਵਿੱਚ ਤੇ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਆ। ਅੱਜ ਦੀ ਇਸ ਵੀਡੀਓ ਦੇ ਵਿੱਚ ਉੱਨੀ ਨਗ ਮੌਜੂਦ ਆ ਬਾਈ ਕੋਲ ਜਿਹੜੇ ਵਿਕਰੀ ਵਾਲੇ ਆ ਤੇ ਛੇ ਨਗ ਇਹ ਤੋਂ ਬਿਨਾਂ ਜਿਹੜੇ ਹੋਰ ਪਹੁੰਚ ਜਾਣੇ ਅੱਜ ਸ਼ਾਮ ਤੱਕ। ਦੋ ਤਰੀਕ ਨੂੰ, ਦੋ ਜੂਨ ਨੂੰ ਆਪਾਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਆ ਤੇ ਤਿੰਨ ਤਰੀਕ ਨੂੰ ਤੁਸੀਂ ਆ ਕੇ ਜਿਹੜਾ ਉਹ ਪਸ਼ੂ ਖਰੀਦ ਲਓਗੇ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਕੁਛ ਨਗ ਅੰਦਰ ਵੀ ਬੱਧੇ ਹੋਏ ਆ ਤੇ ਕੁਛ ਜਿਹੜੇ ਉਹ ਬਾਹਰਲੀ ਖੁਰਨੀ ਦੇ ਉੱਤੇ ਲੱਗੇ। ਸੋ ਪਸ਼ੂ ਖਰੀਦਣਾ ਤੁਹਾਡੀ ਆਪਦੀ ਮਰਜ਼ੀ ਨਾਲ ਤੇ ਆਪਦੀ ਪਸੰਦ ਦਾ ਹੁੰਦਾ, ਤਸੱਲੀ ਵੀ ਤੁਸੀਂ ਆਪ ਕਰਨੀ ਹੁੰਦੀ। ਆਓ ਮਿਲੀਏ ਬਾਈ ਨੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ
ਰਮਨਪ੍ਰੀਤ ਬਾਈ। ਅੱਜ ਆਪਣੇ ਕੋਲ ਉੱਨੀ ਨਗ ਇੱਥੇ ਮੌਜੂਦ ਆ ਹੁਣ
ਵੀਰੇ? ਉੱਨੀ ਨਗ ਆਪਣੇ ਕੋਲ ਇੱਥੇ ਹਾਜ਼ਰ ਖੜੇ ਨੇ ਤੇ ਤਕਰੀਬਨ ਵੀਰੇ ਸੀ ਨਗ ਤੁਹਾਡੇ ਵੀਡੀਓ ਬਣਾਉਂਦੇ ਬਣਾਉਂਦੇ ਆ ਜਾਣੇ ਆਗੇ, ਗੱਡੀਆਂ ਤੁਰੀਆਂ ਹੋਈਆਂ ਨੇ।
ਹੂੰ ਠੀਕ ਹੈ।
ਟੋਟਲ ਪੱਚੀ ਕੁ ਨਗ ਹੋਣਗੇ ਤਕਰੀਬਨ। ਆਪਾਂ ਜਿਹੜੀ ਜਾਨੀ ਦੀ ਦੋ ਜੂਨ ਨੂੰ ਵੀਡੀਓ ਬਣਾ ਰਹੇ ਆ, ਤਕਰੀਬਨ ਕੱਲ ਨੂੰ ਤਿੰਨ ਜੂਨ ਨੂੰ ਜਿਹੜਾ ਵੀਰ ਮਰਜੀ ਸ਼ਾਮ ਤੱਕ ਵੀਰੇ ਫਾਰਮ ਤੇ ਹੋਵਾਂਗੇ।
ਹੂੰ ਠੀਕ ਹੈ।
ਪੱਚੀ ਨਗ ਹੋਣਗੇ ਟੋਟਲ, ਜਿਹੜਾ ਵੀਰ ਕੱਲ ਨੂੰ ਬੇਚਿੰਤ ਹੋ ਕੇ ਆ ਸਕਦਾ, ਸ਼ਾਮ ਤੱਕ ਵੀਰੇ ਨਗ ਮਿਲਣਗੇ।
ਠੀਕ ਹੈ।
ਉਦੋਂ ਬਾਅਦ ਚ ਆਉਣਾ ਵੀਰੇ ਫੇਰ ਜਾਣੀ ਦੀ ਸਾਨੂੰ ਫੋਨ ਕਰਕੇ ਆਉਣਾਗਾ।
ਠੀਕ ਹੈ।
ਕਿਉਂਕਿ ਫੇਰ ਦੋ ਚਾਰ ਦਿਨ ਬਾਅਦ ਵੀਰੇ ਫੇਰ ਆਪਾਂ ਦੁਬਾਰੇ ਨਗ ਇਕੱਠੇ ਕਰਕੇ ਆਪਾਂ ਫੇਰ ਵੇਚੀਦੇ ਆ।
ਠੀਕ ਹੈ।
ਹਾਂਜੀ।
ਸ਼ੁਰੂਆਤ ਬਾਈ ਪਹਿਲੇ ਨੰਬਰ ਤੇ ਲਾਲ ਰੰਗ ਦੇ ਵਿੱਚ ਗਾਂ ਖੜੀ ਹੈ ਤੋਂ ਹੀ ਕਰਦੇ ਆ। ਕੀ ਡਿਟੇਲ?
ਇਹ ਵੀਰੇ ਤਾਜੀ ਸੂਈ ਬੈੜ ਹੈ ਜੀ, ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ।
ਹੂੰ ਠੀਕ ਹੈ।
ਤੇ ਵੀਰੇ ਬੱਸੀ ਨੂੰ ਇਹਨੇ ਜਨਮ ਦਿੱਤਾ ਹੈਗਾ।
ਠੀਕ ਹੈ।
ਤੋਰ ਦਿਓ ਜੀ। ਇਹ ਨਾਲ ਵੀਰੇ ਸਾਹੀਵਾਲ ਦਾ ਕ੍ਰਾਸ ਪੈਂਦੀ ਹੈਗੀ।
ਠੀਕ ਹੈ।
ਤੇ ਉਦਾਂ ਚੋਣ ਚਾਨ ਦੇ ਵਿੱਚ ਠੰਡੀ ਸੀਲ ਆ।
ਹੂੰ
ਤੇ ਹਜੇ ਦੁੱਧ ਵੀ ਵੀਰੇ ਥੱਲੇ ਜਾਣੀ ਦੀ ਐ ਮੰਨੋ ਚੌਦਾਂ ਕਿਲੋ ਹੀ ਹੋਊਗਾ, ਡੰਗ ਦਾ ਸੱਤ ਕਿਲੋ ਹੀ।
ਠੀਕ ਹੈ।
ਹਾਂਜੀ।
ਰੇਟ ਕੀ ਰਹਿਣਗੇ ਬਈ ਇਸ?
ਰੇਟ ਵੀਰੇ ਆਪਣਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ ਜੀ, ਉੱਪਰ ਨੂੰ ਜਾਂਦਾ ਜਾਂਦਾ ਜਿਵੇਂ ਵੱਡੀਆਂ ਵੀਰੇ ਐਂਡ ਵਾਲੀਆਂ ਬਹਿਣਾ ਪਚਾਸੀ ਹਜ਼ਾਰ ਤੱਕ ਜਾ ਵੜੂਗਾ।
ਹੂੰ ਠੀਕ ਹੈ।
ਤੇ ਜਿਹੜੇ ਜ਼ਿਆਦੇ ਸੌਦੇ ਆ ਵੀਰੇ ਆਪਣੇ ਮੰਨ ਕੇ ਚਲੋ ਸੱਠ ਤੋਂ ਪਝੱਤਰ ਹਜ਼ਾਰ ਦੇ ਵਿੱਚ ਵਾਲਾ ਮਾਲ ਆ ਜੀ।
ਠੀਕ ਹੈ।
ਹਾਂਜੀ।
ਖੋਲ੍ਹਣੀ ਬਾਈ ਦੋ ਨੰਬਰ ਤੇ। ਦੋਸਤੋ, ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਬਾਈ। ਇਹ ਸੂਈ ਵੀ ਹੈ ਜਾਂ ਗੱਭਣ?
ਵੀਰੇ ਸੂਣ ਵਾਲੀ ਇਹ ਵੀ ਜਰਸੀ ਕ੍ਰਾਸ ਆ ਗਈ।
ਠੀਕ ਹੈ।
ਤੇ ਜਿਹੜੇ ਵੀਰ ਤੋਂ ਲੈ ਕੇ ਆਏ ਦੁੱਧ ਦੀ ਉਹਨੇ ਸਲਾਹਤੀ ਸਾਨੂੰ ਇਹਦੀ ਚੰਗੀ ਦਿੱਤੀ ਹੈ ਕਰਮ ਵਾਲੀ ਦੀ।
ਹੂੰ
ਬਾਕੀ ਜਦੋਂ ਵੀਰ ਆਊਗਾ ਸਾਹਮਣੇ ਚੀਜ਼ ਦੇਖੂ ਵੀਰੇ, ਸਮਝ ਵੀਰ ਨੂੰ ਆਪੇ ਹੀ ਆ ਜਾਣੀ ਹੈਗੀ।
ਸਹੀ ਹੈ।
ਹਾਂਜੀ।
ਦੋਸਤੋ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਚੰਗਾ ਦਿਸਦਾ, ਹਜੇ ਦਿਨ ਲੈਂਦੀ ਹੈ। ਲਿਆ ਬਾਈ। ਸੋ ਜਰਸੀ ਦਾ ਸ਼ੌਂਕ ਰੱਖਦੇ ਹੋ ਤਾਂ ਗਰਮੀ ਦੀ ਰੁੱਤ ਵਾਲੀ ਜਰਸੀ ਹੈ, ਥੋੜਾ ਕ੍ਰੋਸ ਅੰਗ ਪਰ ਸੋਹਣੇ ਢਾਂਚੇ ਦੀ ਹੈ ਤੇ ਸੋਹਣਾ ਥਣ ਹਵਾਨਾ।
ਸਾਡੇ ਫਾਰਮ ਤੇ ਕਿਸੇ ਨੇ ਵੀ ਵੀਰ ਨੇ ਆਉਣਾ ਵੀਰੇ ਆਪਦਾ ਇੱਕ ਦਿਨ ਬਾਹਰੋਂ ਰੇਟ ਲਾਜ਼ਮੀ ਪਤਾ ਕਰਕੇ ਆਵੇ।
ਠੀਕ ਹੈ।
ਸਾਡੇ ਫਾਰਮ ਤੇ ਬਾਹਰੋਂ ਇੱਕ ਦਿਨ ਰੇਟ ਪਹਿਲਾਂ ਪਤਾ ਕਰੇ ਹੋਣਗੇ ਵੀਰੇ, ਕਿਉਂਕਿ ਅਸੀਂ ਆਪਦੇ ਮੂੰਹੋਂ ਬੋਲੀਏ, ਸਾਡੇ ਕਹਿਣ ਦੀ ਗੱਲ ਨਹੀਂ। ਕਿਉਂਕਿ ਅਸੀਂ ਆਹ ਜਿਵੇਂ ਹੁਣ ਮੰਦਾ ਰਹਿ ਗਿਆ ਦੋ ਮਹੀਨੇ ਦੇ ਵਿੱਚ ਵੀ ਦੋ ਤੋਂ ਢਾਈ ਸੌ ਗਾਂ ਮਹੀਨੇ ਦੀ ਅਸੀਂ ਵੀਰੇ ਪਲੱਸ ਕਰ ਜਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਜਿਹੜਾ ਪਿਛਲਾ ਪੰਜਵਾਂ ਮਹੀਨਾ ਲੰਘਿਆ ਉਹ 'ਚ ਵੀ ਦੋ ਸੌ ਤੋਂ ਪਾਰ ਕਰ ਗਏ ਆ।
ਵੀਰੇ ਦਸ ਹਜ਼ਾਰ ਦਾ ਘੱਟੋ ਘੱਟ ਅੰਤਰ ਮਿਲੂਗਾ।
ਠੀਕ।
ਸਾਡੇ ਕਹਿਣ ਦੀ ਗੱਲ ਨਹੀਂ, ਇੱਥੇ ਆ ਕੇ ਰਿਜ਼ਲਟ ਮਿਲੂਗਾ, ਕਿਉਂਕਿ ਸਾਡਾ ਵੀਰੇ ਨਫਾ ਕੋਈ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਹੁੰਦਾ, ਉਹੀ ਆਪਣੀ ਕੁਆਂਟੀਟੀ ਜ਼ਿਆਦਾ ਹੈਗੀ ਵੀਰੇ ਵੇਚਣ ਦੀ।
ਹੂੰ ਠੀਕ ਹੈ।
ਹਾਂਜੀ, ਇਹ ਵੀਰੇ ਪਿਛਲੇ ਲਾਟ ਦੀ ਬੱਸੀ ਸੀਗੀ ਤੇ ਉਹਦੇ ਇਹ ਸੂਈ ਹੈਗੀ, ਮੰਨ ਕੇ ਚੱਲੋ ਬੱਸੀ, ਇਹਨੇ ਵੀ ਬੱਸੀ ਨੂੰ ਜਨਮ ਦਿੱਤਾ, ਐਰ ਸੈਰ ਦੀ ਬੱਸੀ ਆ ਇਹਦੇ ਮਗਰ।
ਜਾਈ ਬਾਈ। ਹੂੰ ਠੀਕ ਹੈ। ਹੂੰ
ਇਹ ਪਲੂਣ ਬੱਸੀ ਆ ਵੀਰੇ, ਚਾਰ ਦੰਦ ਦਾ, ਤੇ ਕਰਮ ਵਾਲੀ ਥੱਲੇ ਵੀਰੇ ਇਸ ਵਕਤ ਅਠਾਰਾਂ ਕਿਲੋ ਦੁੱਧ ਰੈਡੀ ਹੂ ਕੰਡੇ ਦਾ ਤੋਲ।
ਠੀਕ ਹੈ।
ਸਾਡੇ ਕੋਲੇ ਵੀਰੇ ਹੋਰ ਦੋ ਦਿਨ ਖੜ ਗਈ, ਜਿਹੜਾ ਵੀਰ ਮਰਜ਼ੀ ਚੋ ਕੇ ਲਿਜਾ ਸਕਦਾ। ਇਸ ਵਕਤ ਅਠਾਰਾਂ ਗਾ, ਐਦੂ ਬਾਅਦ ਚੋਂ ਜਾਣੀ ਦੀ ਆਪਾਂ ਇਹਦਾ ਦੋ ਲੀਟਰ ਵਧਾ ਕੇ ਹੀ ਦੇਵਾਂਗੇ ਵੀਰੇ।
ਹੂੰ ਠੀਕ ਹੈ।
ਹਾਂਜੀ,
ਸੋ ਦੋਸਤੋ ਢਾਂਚੇ ਚੰਗੇ ਦੀ ਹੈ, ਥੋੜਾ ਕਈ ਵਾਰ ਗੱਡੀ ਤੋਂ ਉਤਾਰਨ ਲੱਗਿਆ ਪਸ਼ੂ ਮਾੜੀ ਮੋਟ ਸੱਟ ਖਾ ਜਾਂਦਾ। ਸੋ ਵੈਸੇ ਸਟਰਕਚਰ ਇਹਦਾ ਬਹੁਤ ਸੋਹਣਾ, ਹਵਾਨਾ ਫਿਕਸ ਜਿਹਾ। ਇਹ ਤੋਂ ਅੱਗੇ ਬਾਈ।
ਇਦੂ ਅੱਗੇ ਵੀਰੇ ਇਹ ਵੀ ਤਾਜੀ ਸੂਈ ਹੈਗੀ, ਇਹਦਾ ਵੀ ਵੀਰੇ ਜਾਣੀ ਕਾਲੀ ਡੱਬੀ ਬੱਸੀ ਨੂੰ ਜਨਮ ਦਿੱਤਾ ਵਾਗਾ, ਤੇ ਤਕਰੀਬਨ ਵੀਰੇ ਇਹਦੇ ਥੱਲੇ ਵੀ ਦੁੱਧ ਇਸੇ ਤਰ੍ਹਾਂ ਹੀ ਕੋਈ ਅਠਾਰਾਂ ਤੋਂ ਉੱਨੀ ਕਿਲੋ ਦੇ ਹਿਸਾਬ ਨਾਲ ਰੈਡੀ ਹੋਊਗਾ ਜੀ।
ਹੂੰ ਹੂੰ ਠੀਕ ਹੈ।
ਹਾਂਜੀ, ਹਾਂ ਇਹ ਵੀ ਤਾਜੀ ਆ, ਜੇਰ ਜੂਰ ਵੀਰੇ ਇਹਨਾਂ ਦੀ ਤਿੰਨਾਂ ਦੀ ਓਕੇ ਆ, ਆਪਣੇ ਫਾਰਮ ਤੇ ਸੂਈਆਂ ਨੇ ਇਹ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ ਇਹਨਾਂ ਨਾਲ ਬੱਚੇ ਵੱਛੀਆਂ ਜਿਹੜੀਆਂ ਦੋ ਗਾਵਾਂ ਹੁਣ ਤੋਰੀਆਂ ਲਿਆ ਬਾਈ,
ਤਿੰਨਾਂ ਮਗਰੀ ਬੱਸੀਆਂ ਵੀਰੇ, ਤਿੰਨਾਂ ਮਗਰੀ ਬੱਸੀਆਂ ਨੇ।
ਤਿੰਨਾਂ ਮਗਰ ਜੀ।
ਤਕਰੀਬਨ ਆਪਣੀਆਂ ਦੋ ਗਾਈਆਂ ਹੋਰ ਸੂਈਆਂ ਆਉਂਦੀਆਂ, ਉਹਨਾਂ ਮਗਰ ਵੀ ਬੱਸੀਆਂ ਆਈਆਂ।
ਠੀਕ ਹੈ।
ਹਾਂਜੀ, ਇਹ ਵੀਰੇ ਸੂਣ ਵਾਲੀ ਆ, ਤਕਰੀਬਨ ਸੂਣ ਨੂੰ ਕਰਮ ਵਾਲੀ ਲੈ ਜੂਗੀ ਹਜੇ ਪੰਜ ਦਿਨ ਤੋਂ ਲੈ ਕੇ ਸੱਤ ਦਿਨ ਦੇ ਵਿੱਚ।
ਜਿਹੜੀ ਇਹ ਬਾਈ ਗਾਂ। ਠੀਕ ਹੈ।
ਬਾਕੀ ਗਰਮੀ ਆ ਵੀਰੇ, ਕੋਈ ਵੀ ਨਾਗਣ ਉੱਪਰ ਦੀ ਦਿਨ ਨਹੀਂ ਲੈ ਰਿਹਾ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਜਾਣੀ ਦੀ ਪੂਰੇ ਸਮੇਂ ਤੇ ਸੂੰਦਾ, ਇੱਕ ਦੋ ਦਿਨ ਪਹਿਲਾਂ ਹੀ ਸੂੰਦਾ ਆਖਰ ਨੂੰ।
ਠੀਕ ਹੈ।
ਹਾਂਜੀ
ਸੋ ਦੋਸਤੋ ਗਰਮੀ ਹੋਣ ਕਰਕੇ ਪਸ਼ੂ ਪਹਿਲਾਂ ਸੂ ਪੈਂਦਾ। ਸੋ ਛੇ ਨੰਬਰ ਦੇ ਉੱਤੇ ਗਾਂ ਬਾਈ ਤੋਰੂਗਾ ਨੇ।
ਜੀ, ਸੂਈ ਬੈੜ ਆ, ਇਹਨੂੰ ਤੀਜਾ ਦਿਨ ਹੋ ਗਿਆ ਸੂਈ ਨੂੰ ਵੀਰੇ, ਚੌਵੀ ਕਿਲੋ ਦੁੱਧ ਰੈਡੀ ਹੋਏ ਥੱਲੇ।
ਹੂੰ ਠੀਕ ਹੈ।
ਹਾਂਜੀ, ਤੀਜਾ ਦਿਨ ਸੂਈ ਨੂੰ ਹੋ ਗਿਆ, ਚੌਵੀ ਕਿਲੋ ਦੁੱਧ ਰੈਡੀ ਹੋਊਗਾ।
ਹੂੰ
ਪਰ ਇਹਦਾ ਵੀਰੇ ਰਿਕਾਰਡ ਜ਼ਿਆਦਾ ਆ, ਬੌਲਾ ਹੈਗਾ, ਜਾਣੀ ਦੀ ਇੰਨਾ ਚੌਵੀ ਕਿਲੋ ਬੌਲੇ ਤੋਂ ਸਟਾਰਟ ਹੋਈ ਆ ਕਰਮ ਵਾਲੀ।
ਠੀਕ ਹੈ।
ਹਾਂਜੀ,
ਇਦੋਂ ਅੱਗੇ ਬਾਈ ਜਿਹੜੀ ਵੈੜ।
ਉਦੋਂ ਅੱਗੇ ਵੀਰੇ ਪਲੂਣ ਬੱਸੀ ਆ, ਦੰਦਾਂ ਦੇ ਵਿੱਚ ਆ ਗਈ, ਜਾਣੀ ਦੀ ਚਾਰ ਦੰਦ ਪੂਰੇ ਕਰ ਗਈ, ਸਿੱਗ ਦੇ ਚੱਕ ਲਏ, ਹੈ ਪਹਿਲਾ ਸੂਆ, ਤੇ ਬਾਰਾਂ ਦਿਨ ਦੀ ਵੀਰ ਜੀ ਕੱਚੀ ਆ, ਵੱਡੇ ਕੱਦ ਬੇਲ ਦੇ ਵਿੱਚ ਹੈਗੀ ਆ, ਬੱਸੀ ਨਿਖਰੂ ਚੰਗੀ ਜੀ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਦੋਸਤੋ ਥਣ ਹੱਥੀ ਚੁਆਈ ਵਾਲਾ ਰੱਖੂਗੀ, ਬਾਕੀ ਬਾਰਾਂ ਦਿਨ ਪਏ ਆ ਤਾਂ ਹਵਾਨਾ ਇਹਨੇ ਬਾਰਾਂ ਦਿਨਾਂ 'ਚ ਪੂਰਾ ਖੋਲਣਾ। ਥਣ ਬਹੁਤ ਸੋਹਣਾ ਵੈੜ ਦਾ ਪਹਿਲਾਂ ਦੇ ਹਿਸਾਬ ਤੇ, ਹਾਲਾਂਕਿ ਥੋੜਾ ਦੰਦਾਂ ਦੇ ਵਿੱਚ ਚੜ੍ਹ ਕੇ ਬਣੀ ਵੀ ਹੈ। ਇਦੋਂ ਅੱਗੇ ਬਾਈ ਜਿਹੜੀ ਵੈੜ ਬਾਈ ਖੋਲ ਰਿਹਾ।
ਇਦੋਂ ਅੱਗੇ ਵੀਰੇ ਦੂਜਾ ਸੂਆ ਸੂੰਦੀ ਆ, ਇਹ ਕਰਮ ਵਾਲੀ ਵੀਰੇ ਰਾਤ ਨੂੰ ਵੀ ਬੱਚਾ ਧਰ ਸਕਦੀ ਆ ਤੇ ਦੋ ਤਿੰਨ ਦਿਨ ਲੈ ਵੀ ਸਕਦੀ ਆ।
ਹੂੰ ਠੀਕ ਹੈ।
ਅੱਖਰ ਇਹਦੇ ਵੀ ਬਹੁਤ ਬਰੀਕ ਆ ਵੀਰੇ, ਦੁੱਧ ਇਹ ਵੀ ਜਾਣੀ ਦੀ ਕਰਮ ਵਾਲੀ ਕੋਈ ਜਾਣੀ ਵੀਹ ਤੋਂ ਪਲੱਸ ਰਹੂਗੀ, ਬਾਈ ਤੇਈ ਕਿਲੋ ਬੜੀ ਆਰਾਮਦਾਰੀ ਨਾਲ ਵੀਰੇ ਕਰੂਗੀ।
ਠੀਕ ਹੈ।
ਬਾਕੀ ਮੇਰੇ ਘਰੋਂ ਵੀਰਾਂ ਦੇ ਚੋਣ ਵਾਲੀ ਆ, ਜਿਹੜਾ ਵੀਰ ਜਾਣੀ ਲੈ ਗਿਆ ਵੀਰੇ ਚੋਣ ਨੂੰ ਬਹੁਤ ਸੋਹਣੀ ਰਹੂਗੀ, ਚਾਹੇ ਛੋਟੇ ਬੱਚੇ ਵੀ ਧਾਰਾਂ ਸਿੱਖ ਸਕਦੇ ਆ ਤੋਂ ਜੀ।
ਹੂੰ ਠੀਕ ਹੈ। ਦੋਸਤੋ ਚਵਾਈ ਦੀ ਚੰਗੀ ਰਹੂਗੀ।
ਹਾਂਜੀ,
ਦਿਨ ਦੋ ਲੈ ਵੀ ਸਕਦੀ, ਇੱਥੇ ਖੜੀ ਰਹੂਗੀ ਤੇ ਪਹਿਲਾਂ ਵੀ ਸੂ ਸਕਦੀ ਹੈ। ਵੈਸੇ ਹਵਾਨਾ ਹੁਣ ਤਿਆਰ ਸੋਹਣਾ ਕਰੀ ਬੈਠੀ ਹੈ, ਆ ਕੇ ਤੁਸੀਂ ਦੇਖ ਲਿਓ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਜ਼ਿਆਦਾ ਸੌਦੇ ਜਿਹੜੇ ਸੱਠ ਤੋਂ ਪਝੱਤਰ ਦੇ ਰੇਟ 'ਚ ਹੋਣੇ ਆ, ਕੁਛ ਨਗ ਪੰਜਾਹ ਵਾਲੇ ਵੀ ਹੈ ਤੇ ਕੁਛ ਨਗ ਪਚਾਸੀ ਵਾਲੇ ਵੀ ਹੈ। ਬਾਈ ਕਿੰਨਵਾਂ ਸੂਆ ਹੈ?
ਵੀਰੇ ਦੂਜਾ ਸੂਆ ਗਈ, ਦੰਦੀ ਤਕਰੀਬਨ ਜਵਾਨ ਹੀ ਆ, ਜਾਣੀ ਦੀ ਐਂਡ ਵਾਲੇ ਦੰਦ ਨੇ ਚੱਕ ਲਿਆ, ਹਜੇ ਬਰਾਬਰ ਨਹੀਂ ਕਰੇ, ਅੱਧ ਚ ਤਕਰੀਬਨ।
ਹੂੰ ਹੂੰ
ਤੇ ਸੂਣ ਨੂੰ ਤਕਰੀਬਨ ਵੀਰੇ ਪੰਜ ਕੁ ਦਿਨ ਲੈ ਜੂਗੀ।
ਠੀਕ ਹੈ। ਹੂੰ
ਤੇ ਦੁੱਧ ਦਾ ਰਿਕਾਰਡ ਵੀਰੇ ਇਹਦਾ ਵੀ ਜਾਣੀ ਦੀ ਜਿਹੜੇ ਵੀਰਾਂ ਤੋਂ ਲਈ ਆ ਸਤਾਈ ਅਠਾਈ ਕਿਲੋ ਦਾ ਰਿਕਾਰਡ ਦੱਸਿਆਗਾ।
ਹੂੰ
ਬਾਕੀ ਜਾਨਵਰ ਦਾ ਵੀਰੇ ਬਾਡੀ ਸਟਰਕਚਰ ਦੱਸਦਾ ਵੀ ਦੁੱਧ ਸੋਹਣਾ ਪਾਜੂ ਕਰਮ ਵਾਲੀ।
ਠੀਕ ਹੈ। ਸੋ ਇੱਕ ਹੋਰ ਗਾਂ ਇਦੋਂ ਅੱਗੇ ਤੋਰਦੇ ਹਾਂ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਛੇ ਦੰਦ ਆ ਜੀ, ਤੇਰਾਂ ਤਰੀਕ ਨੂੰ ਵੀਰੇ ਦਿਨ ਪੂਰੇ ਹੁੰਦੇ ਆ ਇਹਦੇ।
ਹੂੰ ਠੀਕ ਹੈ।
ਬਾਕੀ ਜਿਹੜਾ ਵੀਰੇ ਆਪਣੇ ਕੋਲ ਇਹ ਕਰਮ ਵਾਲੀਆਂ ਤਕਰੀਬਨ ਇਦੋਂ ਇੱਧਰ ਨੂੰ ਆ ਕੇ ਬਹਿੜਾਂ ਹੈਗੀਆਂ ਨੇ, ਇਹ ਤਕਰੀਬਨ ਸਾਰਾ ਵੀਰੇ ਆਪਣਾ ਜਿਹੜਾ ਨਾ ਸੀਮਨ ਲੱਗਿਆ ਬਾਇਓਡਾਟਾ ਸਾਨੂੰ ਲਿਖਤੀ ਰੂਪ ਦੇ ਵਿੱਚ ਮਿਲਿਆ ਵਾ, ਉਹ ਆਪਾਂ ਲਿਖਤੀ ਰੂਪ ਦੇ ਵਿੱਚ ਹੀ ਦੇਵਾਂਗੇ।
ਹੂੰ ਹੂੰ ਠੀਕ ਹੈ,
ਉਦਾਂ ਕਿਸੇ ਦਾ ਅਸੀਂ ਮੂੰਹ ਜ਼ਬਾਨੀ ਨਹੀਂ ਮੰਨਦੇ, ਨਾ ਮੂੰਹ ਜ਼ਬਾਨੀ ਅਸੀਂ ਕਿਸੇ ਨੂੰ ਦੱਸਦੇ ਆ।
ਠੀਕ ਹੈ,
ਜਿਹਦਾ ਸਾਨੂੰ ਲਿਖਤੀ ਰੂਪ ਦੇ ਵਿੱਚ ਮਿਲਦਾ ਵੀਰੇ ਆਪਾਂ ਤਕਰੀਬਨ ਫਿਰ ਲਿਖਤੀ ਰੂਪ ਦੇ ਵਿੱਚ ਹੀ ਅੱਗੇ ਦੇਈਦਾ ਗਾ ਜੀ।
ਠੀਕ ਹੈ।
ਹਾਂਜੀ।
ਇਦੋਂ ਅੱਗੇ ਬਾਈ ਜਿਹੜੀ ਬਲੈਕ ਰੰਗ ਦੇ।
ਬਾਕੀ ਵੀਰੇ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਪੇਮੈਂਟ ਚੱਕੀ ਜਾਂਦੀ ਆ, ਇਕੱਲਾ ਚੈੱਕ ਨਹੀਂ ਲੈਂਦੇ। ਗੂਗਲ ਪੇ ਵਗੈਰਾ ਸਾਰਾ ਹੈਗਾ।
ਠੀਕ ਹੈ। ਹੂੰ
ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ।
ਠੀਕ ਹੈ,
ਉੱਪਰ ਸੱਤ ਪਈ ਥੱਲੇ ਗੱਦਾ ਲੱਗਿਆ ਹੋਊਗਾ ਵੀਰੇ, ਉਹ ਕਿਸੇ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ, ਬੇਚੈਨ ਹੋ ਕੇ ਸਾਡੇ ਕੋਲੇ ਵੀਰ ਆ ਸਕਦੇ ਆ।
ਠੀਕ ਹੈ, ਠੀਕ ਹੈ।
ਹਾਂਜੀ।
ਲੈ ਬਾਈ ਇਹ ਗੱਭਣ ਆ ਬਾਈ ਗਾਂ?
ਹਾਂ ਵੀਰੇ ਗੱਭਣ ਆ ਗਈ ਤੇ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ।
ਹੂੰ ਠੀਕ।
ਇਹ ਵੀਰੇ ਗਰਮੀ ਵਾਲਾ ਤੋਹਫਾ ਇੱਕ ਤਰ੍ਹਾਂ ਦੀ ਕਰਮ ਵਾਲੀ ਫਰਿੱਜ ਆ ਗਈ, ਜਾਣੀ ਦੀ ਕ੍ਰਾਸ ਬਰੀਡ ਗਰਮੀਆਂ ਦੇ ਇੱਕ ਤਰ੍ਹਾਂ ਦੇ ਨਗੀਨੇ ਹੁੰਦੇ ਆ ਵੀਰੇ।
ਹੂੰ
ਤੇ ਜਿਹੜਾ ਵੀਰ ਲੈ ਗਿਆ ਜਾਣੀ ਦੀ ਵੇਚੂਗਾ ਨਹੀਂ, ਯਾਦ ਰੱਖੂਗਾ।
ਠੀਕ ਹੈ।
ਤੇ ਹਫ਼ਤੇ ਦੀ ਕੱਚੀ ਹੈਗੀ ਕਰਮ ਵਾਲੀ, ਸੂਆ ਦੂਜਾ ਸੂੰਦੀ ਆ।
ਓਕੇ। ਸੋ ਦੂਜਾ ਸੂਆ ਦੱਸੋ, ਇੱਕ ਹਫ਼ਤੇ ਦੀ ਕੱਚੀ, ਵੱਡੇ ਕੱਦ ਕਾਠ ਚ ਗਾਂ ਹੈ, ਕ੍ਰਾਸ ਬਰੀਡ, ਪਰ ਗਰਮੀ ਚ ਚੰਗੀਆਂ ਰਹਿੰਦੀਆਂ ਕ੍ਰਾਸ ਬਰੀਡ ਗਾਵਾਂ। ਜਿਹੜੀ ਲਾਸਟ ਉੱਤੇ ਗਾਂ ਬਈ ਉੱਪਰ ਖੜੀ ਹੈ।
ਇਹਦਾ ਵੀਰੇ ਦੁੱਧ ਦਾ ਰਿਕਾਰਡ ਚੰਗਾ ਰਿਹਾ ਹੈਗਾ।
ਠੀਕ ਹੈ।
ਦੂਜਾ ਸੂਆ ਸੂੰਦੀ ਆ, ਦੰਦੀ ਜਵਾਨ ਆ, ਤੇ ਬਾਇਓਡਾਟਾ ਇਹਦਾ ਵੀ ਸਾਰਾ ਮਿਲ ਜੂਗਾ ਵੀਰੇ, ਸਾਡੇ ਨਾਲ ਦੇ ਪਿੰਡੋਂ ਹੀ ਮੈਂ ਫਾਰਮ ਚੋਂ ਲਈ ਹੈਗੀ।
ਹੂੰ ਠੀਕ ਹੈ,
ਤੇ ਦੁੱਧ ਦਾ ਵੀਰੇ ਦਾ ਬੱਤੀ ਕਿਲੋ ਦਾ ਰਿਕਾਰਡ ਹੈਗਾਗਾ ਤਕਰੀਬਨ। ਦਿਨ ਜਾਣੀ ਦੀ ਹਜੇ ਇਹਦੇ ਵੀ ਕਾਫੀ ਪਏ ਆ, ਇਹਦੇ ਗਿਆਰਾਂ ਤਰੀਕ ਨੂੰ ਵੀਰੇ ਦਿਨ ਪੂਰੇ ਹੁੰਦੇ ਹੈਗੇ।
ਠੀਕ ਹੈ।
ਬਾਕੀ ਤੁਸੀਂ ਲੇਵੇ ਤੇ ਵੀਡੀਓ ਮਰਵਾ ਦੇ ਦੇਖੋ ਵੀਰੇ, ਨਾੜਾਂ ਨੂੜਾਂ ਜਿਵੇਂ ਪੂਰਾ ਕਰਮਲ ਜਾਂ ਗੁੱਸਾ ਹੀ ਬਣਿਆ ਪਿਆਗਾ।
ਸਹੀ।
ਕਿਉਂ ਇਹ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ, ਰੋਕ ਲਓ ਮਾੜੀ ਜਿਹੀ ਇੱਕ ਮਿੰਟ, ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ, ਦਿਖਾ ਦਿਓ ਜੀ, ਤੋਰ ਲਓ ਹੌਲੀ ਹੌਲੀ।
ਹੂੰ ਬਿਲਕੁਲ। ਤੋਰ ਬਈ ਹੁਣ। ਸੋ ਦੋਸਤੋ ਨਾੜਾਂ ਔਰਲੇ ਪਾਸੇ ਤੁਸੀਂ ਦੇਖ ਲਓ, ਇਸੇ ਤਰ੍ਹਾਂ ਹੀ ਦੂਜੇ ਪਾਸੇ ਦੇ ਉੱਤੇ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ, ਥਣ ਹੱਥੀਂ ਚੁਆਈ ਵਾਲਾ। ਠੀਕ ਹੈ, ਬੰਦ ਬਈ। ਸੋ ਇਹਨਾਂ ਤੋਂ ਬਿਨਾਂ ਦੋਸਤੋ ਕੁਛ ਗਾਵਾਂ ਅੰਦਰ ਵੀ ਖੜੀਆਂ।
ਹਾਂਜੀ ਬਾਈ।
ਬਾਕੀ ਵੀਰ ਜੀ ਇੱਕ ਬੇਨਤੀ ਹੋਰ ਕਰਦਾ, ਸਾਨੂੰ ਨਾ ਵਿੱਚ ਵੀਰ ਤੋਕੜ ਵਹਿੜਾਂ ਵਾਲੇ ਤੇ ਬੱਸੀਆਂ ਵਾਲੇ ਫੋਨ ਜ਼ਿਆਦਾ ਲਾਉਂਦੇ ਆ, ਵੀ ਤੋਕੜ ਵਹਿੜ ਤੇ ਬੱਸੀ ਵਾਲਾ ਵੀਰ ਵੀਰੇ ਸਾਨੂੰ ਫੋਨ ਨਾ ਲਾਵੇ।
ਹੂੰ ਹੂੰ
ਆਪਣੇ ਕੋਲੇ ਬਿਲਕੁਲ ਵੀਰੇ ਕੋਈ ਪੰਜ ਚਾਰ ਦਿਨ ਦੇ ਵਿੱਚ ਸੂਣ ਵਾਲੀ ਜਾਂ ਪੰਜ ਚਾਰ ਦਿਨ ਦੀ ਸੂਈ ਵੀ ਇਸ ਤਰ੍ਹਾਂ ਦੀ ਵਹਿੜ ਮਿਲਦੀ ਆ।
ਠੀਕ ਹੈ।
ਜਿਹੜਾ ਸਾਡਾ ਸੰਪਰਕ ਨੰਬਰ ਹੈਗਾ ਵੀਰੇ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਇਸੇ ਨੰਬਰ ਤੇ ਵੀਰੇ ਮੇਰਾ WhatsApp ਚੱਲਦਾਗਾ।
ਠੀਕ ਹੂੰ
ਜਦੋਂ ਮੈਨੂੰ ਵੀਰ ਹੈਲੋ ਦਾ ਮੈਸੇਜ ਕਰੂ, ਜਿਹੜੀ ਮੇਰੀ ਲੋਕੇਸ਼ਨ ਆਪਦੇ ਆਪ ਆ ਜੂਗੀ, ਉਹ ਤੇ ਟੱਚ ਕਰਕੇ ਵੀਰੇ ਸਿੱਧਾ ਫਾਰਮ ਤੇ ਆ ਜਾਓ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ।
ਠੀਕ ਹੈ। ਠੀਕ ਹੈ।
ਜਿਹੜੇ ਆਪਣੇ ਪਿੰਡ ਨੇ ਵੀਰੇ ਕੋਲੋਂ ਕੋਲੀ ਦੋ ਨੇ ਸੀਨੀਵਾਲ ਕਲਾਂ, ਇਹ ਆਪਣਾ ਵੱਡਾ ਸੀਨੀ ਵਾਲਾ, ਵਿੱਚ ਵੀਰ ਛੋਟੇ ਸੀਨੀ ਵਾਲੇ ਚਲੇ ਜਾਂਦੇ, ਆਪਣਾ ਵੱਡਾ ਸੀਨੀ ਵਾਲਾ।
ਠੀਕ ਹੈ। ਠੀਕ ਹੈ।
ਬਾਕੀ ਸਾਨੂੰ ਵੀਰ ਜਦੋਂ ਵੀ ਮਰਜ਼ੀ ਫੋਨ ਕਰੇ ਵੀਰੇ, ਸਵੇਰ ਪੰਜ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਆਪਾਂ ਵੀਰਾਂ ਦੀ ਸੇਵਾ ਵਿੱਚ ਹਾਜ਼ਰ ਆਂਗੇ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਗਾਂ ਜਿਹੜੀ ਖੜੀ ਹੈ।
ਆ ਵੀਰੇ ਜਾਣੀ ਮਾਲਕਾਂ ਨੇ ਦੂਜਾ ਸੂਆ ਦੱਸਿਆਗਾ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਹੂੰ
ਦਿਨ ਤਾਂ ਵੀਰੇ ਹਜੇ ਵੀ ਇਹ, ਕਿਉਂਕਿ ਮੈਂ ਮੇਰੇ ਕੋਲ ਪਿਛਲੇ ਲਾਟ ਦੀ ਆ ਇਹ, ਅਸੀਂ ਉਦੋਂ ਦੇ ਸਮਾਉਣੇ ਆ ਕਿ ਇਹਨਾਂ ਦਾ ਪਤਾ ਕੋਈ ਨਹੀਂ ਲੱਗਦਾ, ਹਜੇ ਵੀ ਤਕਰੀਬਨ ਮੇਰੇ ਹਿਸਾਬ ਨਾਲ ਪੰਜ ਦਿਨ ਲੈ ਜੂਗੀ।
ਠੀਕ ਹੈ। ਠੀਕ ਹੈ।
ਤੇ ਮਾਲਕਾਂ ਨੇ ਵੀਰੇ ਚੌਵੀ ਪੱਚੀ ਕਿਲੋ ਦਾ ਰਿਕਾਰਡ ਦੱਸਿਆ ਇਹਦਾ, ਪਰ ਵੀਹ ਕਿਲੋ ਖੁੱਲਾ ਦੇ ਜੂਗੀ, ਆਪਾਂ ਬਵੰਜਾ ਹਜ਼ਾਰ ਦੀ ਦੇ ਦਿਆਂਗੇ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਵੈੜ
ਇਹ ਤੋਂ ਅੱਗੇ ਵੀਰੇ ਪਲੂਣ ਬੱਸੀ ਆ ਚਾਰ ਦੰਦ ਦਾ, ਤੇ ਇਹ ਵੀ ਤਕਰੀਬਨ ਤੁਸੀਂ ਐ ਮੰਨੋ ਵੀਰੇ ਹਜੇ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਬੱਚਾ ਧਰੂਗੀ, ਮੂੰਹੋਂ ਚਾਰ ਦੰਦ ਹੈਗੀ, ਵੱਡੇ ਕੱਦ ਵੇਲ ਚ ਆ।
ਟਾਈਮ। ਠੀਕ ਹੈ। ਠੀਕ ਹੈ।
ਅੱਗੇ ਕ੍ਰਾਸ ਬੈਡ ਆ ਗਈ ਵੀਰੇ, ਦੋ ਤਿੰਨ ਕ੍ਰਾਸ ਚ ਹੈਗੇ ਇਹਦੇ ਵਿੱਚ, ਸੂਆ ਦਾ ਦੂਜਾ ਸੂੰਦੀ ਹੈ ਤੇ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵੀਰੇ ਬੱਚਾ ਇਹ ਧਰੂਗੀ, ਠੰਡੀ ਸੀਲ ਆ ਜੀ।
ਹੂੰ ਠੀਕ ਹੈ। ਹੂੰ
ਇਹ ਵੀ ਵੀਰੇ ਦੂਜਾ ਸੂਆ ਆ ਗਈ, ਇਹ ਛੇ ਦੰਦ ਆ, ਛੇ ਦੰਦ ਆ ਗਈ, ਤਕਰੀਬਨ ਹਫ਼ਤਾ ਹੀ ਇਹ ਲਊ ਜੀ।
ਠੀਕ ਹੈ। ਠੀਕ ਹੈ।
ਤੇ ਬਾਕੀ ਤਕਰੀਬਨ ਆਪਣੇ ਕੋਲ ਜ਼ਿਆਦਾ ਗਰਮੀ ਵਾਲੇ ਤੋਹਫੇ ਹੀ ਆ, ਕੋਈ ਚਾਰ ਪੰਜ ਨਗ ਹੈਗੇ ਜਿਹੜੇ ਜ਼ਿਆਦਾ ਜਾਣੀ ਬਰੀਡ ਵਾਲੇ ਆ ਗਏ, ਤੇ ਚਾਰ ਕਬੈੜਾਂ ਵੀਰੇ ਹੋਰ ਜ਼ਿਆਦਾ ਵੱਡੀਆਂ ਨੇ ਜਿਹੜੀਆਂ ਫਾਰਮ ਵਾਲੀਆਂ ਆਪਣੀਆਂ ਆਉਣੀਆਂ ਤਕਰੀਬਨ।
ਹੂੰ ਠੀਕ ਹੈ। ਠੀਕ ਹੈ।
ਹਾਂਜੀ। ਤੇ ਇਹ ਬੈੜ ਵੀ ਵੀਰੇ ਦੂਜਾ ਸੂਆ ਸੂੰਦੀ ਆ ਤੇ ਹਫ਼ਤੇ ਦੀ ਇਹ ਕੱਚੀ ਹੈਗੀ ਆ ਜੀ।
ਇਹਦੀ ਹੂੰ ਠੀਕ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ 'ਚ ਨਗ ਤੁਹਾਨੂੰ ਜਿਹੜੇ ਦਿਖਾਤੇ ਉਹ ਵਿਕਾਊ ਸੀਗੇ, ਤੇ ਬਾਕੀ ਇਹਨਾਂ ਤੋਂ ਬਿਨਾ ਛੇ ਨਗ ਹੋਰ ਜਿਹੜੇ ਉੱਥੇ ਪਹੁੰਚ ਰਹੇ ਆ। ਪੱਚੀ ਨਗ ਟੋਟਲ ਕੱਲ ਨੂੰ ਤਿੰਨ ਤਰੀਕ ਨੂੰ ਤੁਸੀਂ ਖਰੀਦ ਸਕਦੇ ਹੋ, ਆ ਕੇ ਇੱਥੇ ਵਿਜ਼ਿਟ ਕਰਿਓ ਛੀਨੀਵਾਲ ਕਲਾਂ। ਧੰਨਵਾਦ। ਸੋ ਦੋਸਤੋ, ਜਿਹੜੇ ਛੇ ਨਗ ਬਾਈ ਨੇ ਹੋਰ ਦੱਸੇ ਸੀਗੇ ਵੀ ਆਉਣੇ ਆ, ਉਹਨਾਂ ਦੇ ਵਿੱਚੋਂ ਦੋ ਇਸ ਗੱਡੀ ਦੇ ਵਿੱਚ ਆ ਗਏ ਆ ਪਸ਼ੂ, ਦੋ ਉਦੋਂ ਪਿੱਛੇ ਤੁਸੀਂ ਗੱਡੀ ਦੇਖ ਸਕਦੇ ਹੋ ਇਹਦੇ ਚ ਆ ਗਏ ਆ, ਤੇ ਦੋ ਉਦੋਂ ਪਿੱਛੇ, ਮਤਲਬ ਛੇ ਨਗ ਹੋਰ ਬਾਈ ਨੇ ਵੀਡੀਓ ਦੇ ਵਿੱਚ ਸ਼ੁਰੂਆਤ ਦੇ ਵਿੱਚ ਅਸੀਂ ਬੋਲੇ ਸੀਗੇ ਵੀ ਇੱਥੇ ਆਉਣੇ ਆ ਜਿਹੜੇ ਟੋਟਲ ਪੱਚੀ ਨਗ ਹੋਣਗੇ, ਉਹ ਤੁਸੀਂ ਦੇਖ ਸਕਦੇ ਹੋ। ਜਿਵੇਂ ਵੱਡੀਆਂ ਵਹਿੜਾਂ ਦੀ ਗੱਲ ਕੀਤੀ ਸੀ ਤਾਂ ਉਹ ਤੁਸੀਂ ਵਹਿੜਾਂ ਦੇਖ ਸਕਦੇ ਹੋ। ਇਹ ਗਾਵਾਂ ਹੋਰ ਜਿਹੜੀਆਂ ਉਹ ਪਹੁੰਚ ਗਈਆਂ ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਵਿੱਚ। ਸੋ ਇਹ ਨਗ ਜਿਹੜੇ ਉਹ ਵਿਕਰੀ ਵਾਸਤੇ ਆ। ਸੋ ਤੁਸੀਂ ਇਹ ਛੇ ਨਗ ਜਿਹੜੇ ਉਹ ਹੋਰ ਪਹੁੰਚਣੇ ਸੀ ਉਹ ਦੇਖ ਸਕਦੇ ਹੋ ਜਿਹੜੇ ਬਾਈ ਹੁਣ ਉਤਾਰ ਰਹੇ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ, ਤੁਸੀਂ ਆ ਕੇ ਪਸ਼ੂ ਖਰੀਦ ਸਕਦੇ ਹੋ।